ਤੁਸੀਂ ਦੇਖਿਆ ਵੀ ਕਈ ਮਸੀਹਾ ਐਸੇ ਹੁੰਦੇ ਹਨ ਜੋ ਕਿ ਇਨਸਾਨਾਂ ਦੀ ਸੇਵਾ ਕਰਕੇ ਆਪਣਾ ਨਾਮ ਕਮਾਉਂਦੇ ਹਨ, ਪਰ ਇਹ ਇੱਕ ਡਾਕਟਰ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਕੇ ਆਪਣਾ ਨਾਮ ਕਮਾਇਆ ਹੈ ਔਰ ਸਾਡੇ ਨਾਲ ਜੁੜੇ ਹਨ ਐਡੀਸ਼ਨਲ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਤੋਂ ਡਾਕਟਰ ਵਿਜੇ ਕੁਮਾਰ ਜੀ। ਉਹਨਾਂ ਨਾਲ ਆਪਾਂ ਗੱਲ ਕਰਨ ਕਰਾ ਰਹੇ ਹਾਂ ਜਿਨ੍ਹਾਂ ਨੇ ਬੇਜ਼ੁਬਾਨਾਂ ਦੀ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ ਔਰ ਪ੍ਰਮਾਤਮਾ ਨੇ ਉਹਨਾਂ ਨੂੰ ਤਰੱਕੀਆਂ ਵੀ ਬਖਸ਼ੀਆਂ ਹਨ ਔਰ ਇੱਕ ਵੈਟਰਨਰੀ ਅਫਸਰ ਤੋਂ ਲੈ ਕੇ ਸੀਨੀਅਰ ਵੈਟਰਨਰੀ ਅਫਸਰ ਅਤੇ ਹੁਣ ਡਿਪਟੀ ਡਾਇਰੈਕਟਰ ਦੇ ਪਹੁ- ਅਹੁਦੇ ਤੇ ਵੀ ਪਹੁੰਚੇ ਹਨ।
ਗਰੀਬ ਘਰੋਂ ਹੋਣ ਦੇ ਬਾਵਜੂਦ ਵੀ ਬੇਜ਼ੁਬਾਨਾਂ ਦੇ ਦਰਦ ਦੂਰ ਕਰਨ ਤੇ ਪਰਮਾਤਮਾ ਤਰੱਕੀਆਂ ਬਖਸ਼ਦਾ ਹੈ ਤੇ ਬੇਜ਼ੁਬਾਨਾਂ ਦੀਆਂ ਸੇਵਾਵਾਂ ਕਰਦੇ ਹੀ ਅੱਜ ਮੈਂ ਪਸ਼ੂ ਪਾਲਣ ਵਿਭਾਗ ਵਿੱਚ ਡਿਪਟੀ ਡਾਇਰੈਕਟਰ ਦਾ ਚਾਰਜ ਸੰਭਾਲ ਰਿਹਾ ਹਾਂ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪਠਾਨਕੋਟ ਵਿੱਚ ਡਿਪਟੀ ਡਾਇਰੈਕਟਰ ਦਾ ਚਾਰਜ ਸੰਭਾਲ ਰਹੇ ਡਾਕਟਰ ਵਿਜੇ ਕੁਮਾਰ ਨੇ ਦੱਸਿਆ ਕਿ ਬਚਪਨ ਉਹਨਾਂ ਦਾ ਗਰੀਬੀ ਵਿੱਚ ਨਿਕਲਿਆ। ਪਿਤਾ ਵੱਲੋਂ ਘਰ ਵਿੱਚ ਗਾਵਾਂ ਰੱਖੀਆਂ ਗਈਆਂ ਸਨ ਅਤੇ ਗਾਵਾਂ ਦਾ ਦੁੱਧ ਵੇਚ ਕੇ ਪਿਤਾ ਜੀ ਉਹਨਾਂ ਦੀ ਪੜ੍ਹਾਈ ਕਰਵਾਉਂਦੇ ਸਨ। ਅਸੀਂ ਵੀ ਪਿਤਾ ਦਾ ਸਾਥ ਦੇਣ ਲਈ ਗਾਵਾਂ ਦੇ ਲਈ ਪੱਠੇ ਕੁਤਰਦੇ ਅਤੇ ਉਹਨਾਂ ਦੀ ਸੇਵਾ ਕਰਦੇ। ਬੇਜ਼ੁਬਾਨਾਂ ਦੇ ਦਰਦ ਸਾਨੂੰ ਬਚਪਨ ਤੋਂ ਹੀ ਅਹਿਸਾਸ ਸੀ ਅਤੇ ਮਨ ਵਿੱਚ ਠਾਣ ਲਿਆ ਕਿ ਅਸੀਂ ਪਸ਼ੂ ਡਾਕਟਰ ਹੀ ਬਣਨਾ ਹੈ, ਜਿਸ ਦੇ ਚਲਦੇ ਬੇਜ਼ੁਬਾਨਾਂ ਦਾ ਦਰਦ ਦੂਰ ਕਰਦੇ ਹੋਏ ਪਰਮਾਤਮਾ ਨੇ ਸਾਨੂੰ ਵੈਟਰਨਰੀ ਡਾਕਟਰ ਬਣਾ ਦਿੱਤਾ। ਚੌਦਾਂ ਸਾਲ ਬੇਜ਼ੁਬਾਨਾਂ ਦੀ ਜਿੰਨੀ ਹੋ ਸਕੀ ਸੇਵਾ ਕੀਤੀ। ਡਾਕਟਰ ਵਿਜੇ ਨੇ ਦੱਸਿਆ ਕਿ ਸੰਡੇ ਹੋਵੇ ਜਾਂ ਕੋਈ ਗਜਟਡ ਛੁੱਟੀ ਆ ਜਾਵੇ, ਪਰ ਜੇ ਕੋਈ ਪਸ਼ੂ ਪਾਲਕ ਉਹਨਾਂ ਕੋਲ ਆ ਜਾਂਦਾ ਕਿ ਉਹਨਾਂ ਦੀ ਗਾਂ ਜਾਂ ਮੱਝ ਬਿਮਾਰ ਹੈ, ਉਹ ਛੁੱਟੀ ਵਾਲੇ ਦਿਨ ਵੀ ਉਸ ਦਾ ਇਲਾਜ ਕਰਨ ਜਾਂਦੇ ਸਨ। ਇਹਨਾਂ ਬੇਜ਼ੁਬਾਨਾਂ ਦੀ ਦੁਆਵਾਂ ਦਾ ਸਦਕਾ ਉਹਨਾਂ ਨੂੰ ਪੰਜਾਬ ਸਰਕਾਰ ਨੇ ਤਰੱਕੀ ਦੇ ਕੇ ਪਹਿਲਾਂ ਸੀਨੀਅਰ ਵੈਟਰਨਰੀ ਅਫਸਰ ਦਾ ਅਹੁਦਾ ਦਿੱਤਾ ਤੇ ਹੁਣ ਉਹਨਾਂ ਕੋਲ ਡਿਪਟੀ ਡਾਇਰੈਕਟਰ ਦਾ ਵੀ ਵਾਧੂ ਚਾਰਜ ਮਿਲਿਆ ਹੈ।
ਮੈਂ ਹਾਂ ਵਿਨੋਦ ਤੇ ਅੱਜ ਅਸੀਂ ਤੁਹਾਨੂੰ ਮਿਲਾਨ ਜਾ ਰਹੇ ਹਾਂ ਉਸ ਉਸ ਸ਼ਖਸ ਨਾਲ ਜਿਹੜੇ ਕਿ ਜਾਨਵਰਾਂ ਦੀ ਸੇਵਾ, ਬੇਜ਼ੁਬਾਨਾਂ ਦੀ ਸੇਵਾਵਾਂ ਕਰਕੇ ਅੱਜ ਤਰੱਕੀ ਹਾਸਲ ਕਰ ਚੁੱਕੇ ਹਨ ਅਤੇ ਇਲਾਕੇ ਵਿੱਚ ਉਹਨਾਂ ਦਾ ਨਾਂ ਵੀ ਹੈ। ਤੁਸੀਂ ਦੇਖਿਆ ਵੀ ਕਈ ਮਸੀਹਾ ਐਸੇ ਹੁੰਦੇ ਹਨ ਜੋ ਕਿ ਇਨਸਾਨਾਂ ਦੀ ਸੇਵਾ ਕਰਕੇ ਆਪਣਾ ਨਾਮ ਕਮਾਉਂਦੇ ਹਨ, ਪਰ ਇਹ ਇੱਕ ਡਾਕਟਰ ਅਸੀਂ ਤੁਹਾਨੂੰ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੇ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਕੇ ਆਪਣਾ ਨਾਮ ਕਮਾਇਆ ਹੈ ਔਰ ਸਾਡੇ ਨਾਲ ਜੁੜੇ ਹਨ ਐਡੀਸ਼ਨਲ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਤੋਂ ਡਾਕਟਰ ਵਿਜੇ ਕੁਮਾਰ ਜੀ। ਉਹਨਾਂ ਨਾਲ ਆਪਾਂ ਗੱਲ ਕਰਨ ਕਰਾ ਰਹੇ ਹਾਂ ਜਿਨ੍ਹਾਂ ਨੇ ਬੇਜ਼ੁਬਾਨਾਂ ਦੀ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ ਔਰ ਪ੍ਰਮਾਤਮਾ ਨੇ ਉਹਨਾਂ ਨੂੰ ਤਰੱਕੀਆਂ ਵੀ ਬਖਸ਼ੀਆਂ ਹਨ ਔਰ ਇੱਕ ਵੈਟਰਨਰੀ ਅਫਸਰ ਤੋਂ ਲੈ ਕੇ ਸੀਨੀਅਰ ਵੈਟਰਨਰੀ ਅਫਸਰ ਅਤੇ ਹੁਣ ਡਿਪਟੀ ਡਾਇਰੈਕਟਰ ਦੇ ਪਹੁ- ਅਹੁਦੇ ਤੇ ਵੀ ਪਹੁੰਚੇ ਹਨ। ਅਸੀਂ ਗੱਲ ਕਰਨ ਜਾ ਰਹੇ ਹਾਂ ਡਾਕਟਰ ਵਿਜੇ ਕੁਮਾਰ ਜੀ ਨਾਲ। ਹਾਂਜੀ ਡਾਕਟਰ ਵਿਜੇ ਕੁਮਾਰ ਜੀ, ਤੁਸੀਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਆ ਰਹੇ ਹੋ ਲੰਬੇ ਸਮੇਂ ਤੋਂ, ਤੁਹਾਨੂੰ ਇਹ ਕਿਸ ਤਰ੍ਹਾਂ ਤੋਂ, ਕਦੋਂ ਤੋਂ ਇਹ ਜਿਹੜਾ ਕੰਮ ਜਿਹੜਾ ਇਸ ਇਸ ਬਾਰੇ ਸੇਵਾ ਬਾਰੇ ਭਾਵਨਾ ਜਾਗੀ, ਕਿੰਨੀ ਦੇਰ ਹੋ ਗਈ ਹੈ ਤੁਹਾਨੂੰ?
ਧੰਨਵਾਦ ਸ਼ਰਮਾ ਜੀ। ਦੇਖੋ, ਅਸੀਂ ਇੱਕ ਬਹੁਤ ਹੀ ਛੋਟੇ ਪਰਿਵਾਰ ਦੇ ਵਿੱਚੋਂ ਪਿੰਡ ਝੰਜੇਲੀ ਤੋਂ ਜਿਹੜਾ ਹੈ ਉਹ ਮੈਂ ਮੇਰਾ ਜਨਮ ਹੋਇਆ ਵਾ। ਮੈਂ ਪਿੰਡ ਸ- ਅਹ ਝੰਜੇਲੀ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਉੱਥੋਂ ਮੈਂ ਪੜ੍ਹਿਆ ਪੰਜਵੀਂ ਤੱਕ।
ਫਿਰ ਉਹਦੇ ਬਾਅਦ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਸੁਜਾਨਪੁਰ ਹੈ, ਲਾਲਾ ਲਾਜਪਤ ਰਾਏ ਜੀ, ਉੱਥੋਂ ਮੈਂ ਦਸਵੀਂ ਆਪਣੀ ਕੀਤੀ ਹੈ। ਤੇ ਮੇਰੇ ਫਾਦਰ ਸਾਹਿਬ ਵੀ ਇੱਕ ਦਰਜਾ ਚਾਰ ਮੁਲਾਜ਼ਮ ਸੀਗੇ ਤੇ ਅਸੀਂ ਦੋਨੋਂ ਬ੍ਰਦਰ ਜਿਹੜੇ ਆ ਉਹ ਇਸ ਡਿਪਾਰਟਮੈਂਟ ਦੇ ਵਿੱਚ ਆ, ਜਿਹੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਈ ਮਹੀਨੇ ਅਸੀਂ ਜਿਹੜਾ ਇਸ ਡਿਪਾਰਟਮੈਂਟ ਦੇ ਵਿੱਚ ਆਏ ਸੀਗੇ। ਬੜੇ ਛੋਟੇ ਪਰਿਵਾਰ ਦੇ ਵਿੱਚੋਂ ਆਪਾਂ ਜਿਹੜਾ ਨਿਕਲੇ ਆ, ਮਿਹਨਤ ਕੀਤੀ ਹੈ। ਮਿਹਨਤ ਕਰਨ ਤੋਂ ਬਾਅਦ ਸਾਨੂੰ ਜਿਹੜਾ ਆਪਾਂ ਇਹਦੇ ਨਾਲ ਨਾਲ ਸਾਨੂੰ ਜਿਹੜਾ ਵੈਟਰਨਰੀ ਪ੍ਰੋਫੈਸ਼ਨ ਆ ਪਸ਼ੂਆਂ ਦਾ ਵੀ, ਜਿਹੜਾ ਆਪਾਂ ਘਰਾਂ ਦੇ ਵਿੱਚ ਪੰਜ ਗਾਵਾਂ ਜਿਹੜੀਆਂ ਸ਼ੁਰੂ ਤੋਂ ਰੱਖੀਆਂ ਹੋਈਆਂ ਸੀਗੀਆਂ, ਪਰ ਉਹਨਾਂ ਵੱਲ ਅਸੀਂ ਦੇਖਦੇ ਸੀਗੇ, ਸਾਨੂੰ ਲਗਾਅ ਸੀਗਾ ਕਿ ਇਹ ਬੜਾ ਨੋਬਲ ਪ੍ਰੋਫੈਸ਼ਨ ਹੈ। ਇਸ ਪ੍ਰੋਫੈਸ਼ਨ ਦੇ ਵਿੱਚ ਜਿਹੜੀ ਹੈ ਉਹ ਜਿੰਨੀ ਸੇਵਾ ਕੀਤੀ ਜਾ ਸਕੇ ਪਸ਼ੂ ਪਾਲਕਾਂ ਦੀ, ਉਨੀ ਹੀ ਘੱਟ ਹੈ, ਕਿਉਂਕਿ ਅਸੀਂ ਆਪਣੇ ਆਪ ਦਾ ਖਿਆਲ ਰੱਖਦੇ ਹਾਂ, ਆਪਣੇ ਬੱਚਿਆਂ ਦਾ ਖਿਆਲ ਰੱਖਦੇ ਹਾਂ। ਜਿੰਨੀ ਦਰਦ ਜਿਹੜੀ ਆ ਸਾਨੂੰ ਹੁੰਦੀ ਹੈ, ਇੰਨੀ ਹੀ ਬੇਜ਼ੁਬਾਨੇ ਇਹਨਾਂ ਜਾਨਵਰਾਂ ਨੂੰ ਹੁੰਦੀ ਹੈ, ਚਾਹੇ ਉਹ ਡੌਗ ਨੇ, ਚਾਹੇ ਉਹ ਕੈਟ ਨੇ, ਚਾਹੇ ਗਾਵਾਂ, ਚਾਹੇ ਮੱਝਾਂ। ਪਰ ਦੇਖਿਆ ਕਿ ਇਹਨਾਂ ਨੂੰ ਓਨਾ ਇਲਾਜ ਨਹੀਂ ਮਿਲ ਪਾਉਂਦਾ। ਪਰ ਟੈਕਨੋਲੋਜੀ ਦੇ ਨਾਲ ਨਾਲ ਜਿਸ ਤਰ੍ਹਾਂ ਸਾਡਾ ਦੇਸ਼ ਤਰੱਕੀ ਕਰਦਾ ਗਿਆ ਤੇ ਜਿਸ ਤਰ੍ਹਾਂ ਅਸੀਂ ਜਾਨਵਰਾਂ ਦਾ ਜਿਹੜਾ ਆਪਣਾ ਇਲਾਜ ਕਰਾਉਂਦੇ ਹਾਂ, ਉਸ ਤਰ੍ਹਾਂ ਹੀ ਜਿਹੜਾ ਜਾਨਵਰਾਂ ਦਾ ਇਲਾਜ ਵੀ ਜਿਹੜਾ ਅੱਜ ਕੱਲ੍ਹ ਹੋ ਰਿਹਾ। ਸਾਰੇ ਬਲੱਡ ਟੈਸਟ ਹੋ ਰਹੇ ਆ ਜਾਨਵਰਾਂ ਦੇ, ਅਲਟਰਾਸਾਊਂਡ ਹੋ ਰਿਹਾ, ਐਕਸਰੇਜ਼ ਹੋ ਰਿਹਾ, ਸਾਰੀਆਂ ਜਿਹੜੀਆਂ ਫੈਸਿਲਿਟੀਆਂ ਜਿਹੜੀਆਂ ਆ ਗਈਆਂ। ਪਰ ਇੱਕ ਚੀਜ਼ ਇਹ ਲੱਗਦੀ ਹੈ ਕਿ ਥੋੜੀ ਲੋਕਾਂ ਨੂੰ ਜਾਗਰੂਕਤਾ ਦੀ ਜਿਹੜੀ ਅਵੇਅਰਨੈਸ ਦੀ ਕਮੀ ਜਿਹੜੀ ਹੈ ਨਾ ਲੋਕਾਂ ਨੂੰ ਜਾਨਵਰਾਂ ਪ੍ਰਤੀ ਹੈ, ਇਹ ਮੈਂ ਚੀਜ਼ਾਂ ਦੇਖੀਆਂ। ਪਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਤੱਕ ਪੰਜ ਸੌ ਸੱਠ ਤੋਂ ਕਰੀਬ ਜ਼ਿਆਦਾ ਜਾਗਰੂਕਤਾ ਕੈਂਪ ਜਿਹੜੇ ਆ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਲਗਾ ਚੁੱਕੇ ਹਾਂ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਜਿਹੜਾ ਆ ਸਾਡੇ ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜਾ ਆ ਉਹ ਉਪਰਾਲਾ ਕੀਤਾ ਗਿਆ। ਪਰ ਪ- ਮੈਨੂੰ ਬੜੀ ਖੁਸ਼ੀ ਨਾਲ ਇੱਕ ਫਖਰ ਹੋ ਰਿਹਾ ਕਿ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਪਸ਼ੂ ਪਾਲਕ ਨੇ, ਚਾਹੇ ਉਹ ਡੌਗ ਲਵਰ ਨੇ, ਚਾਹੇ ਗਾਵਾਂ, ਚਾਹੇ ਮੱਝਾਂ ਦੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਗਰੂਕਤਾ ਹੋ ਗਈ ਹੈ ਕਿ ਕਿਸਮਤ ਵਾਲਾ ਸਾਡਾ ਜ਼ਿਲ੍ਹਾ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਸਟਾਫ ਵੀ ਪੂਰਾ ਹੈ। ਸਾਰੇ ਜਿਹੜੇ ਡਿਸਪੈਂਸਰੀਆਂ, ਹਸਪੀਟਲ ਦੇ ਜਿਹੜੇ ਕਰਮਚਾਰੀ ਹੈ, ਚਾਹੇ ਉਹ ਅਧਿਕਾਰੀ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਪਸ਼ੂ ਪਾਲਕਾਂ ਨੂੰ ਸੇਵਾਵਾਂ ਦੇ ਰਹੇ ਹੈ। ਪਰ ਇਹ ਕਿਤੇ ਨਾ ਕਿਤੇ ਜਿਹੜਾ ਪਸ਼ੂ ਪਾਲਕਾਂ ਨੂੰ ਜਿਹੜੀ ਜਾਗਰੂਕਤਾ ਦੇ ਵਿੱਚ ਜਿਹੜੀ ਕਮੀ ਹੈ, ਉਹ ਮੈਨੂੰ ਮਹਿਸੂਸ ਹੁੰਦੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਆਪਣੇ ਜਾਨਵਰ ਦੇ ਸਾਡੇ ਕੀ ਕੀ ਰਾਈਟ ਨੇ, ਆਪਾਂ ਜਾਨਵਰ ਆਪਣੇ ਨੂੰ ਜਦੋਂ ਬਿਮਾਰ ਹੋ ਜਾਂਦਾ ਹੈ, ਉਹਨੂੰ ਅਸੀਂ ਕਿੱਥੇ ਲੈ ਕੇ ਜਾਣਾ, ਕਿਹੜੇ ਡਾਕਟਰ ਨੂੰ ਦਿਖਾਉਣਾ, ਸਰਕਾਰੀ ਹਸਪੀਟਲ ਤੋਂ ਸਾਨੂੰ ਕੀ ਸਹੂਲਤਾਂ ਮਿਲਦੀਆਂ। ਇਹ ਚੀਜ਼ਾਂ ਬਾਰੇ ਜਿਹੜਾ ਨਾ ਅਹ ਪਸ਼ੂ ਪਾਲਕਾਂ ਨੂੰ ਜਿਹੜਾ ਨਾ ਉਹ ਜਾਗਰੂਕਤਾ ਘੱਟ ਹੈ। ਪਰ ਆਪਾਂ ਡੇ ਬਾਈ ਡੇ ਜਿਹੜਾ ਨਾ ਇਹਦੀ ਸੁਧਾਰ ਕਰ ਰਹੇ ਹਾਂ, ਇੰਪਰੂਵਮੈਂਟ ਕਰ ਰਹੇ ਹਾਂ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਜਾਗਰੂਕਤਾ ਕੈਂਪ ਲਗਾ ਕੇ ਪਸ਼ੂ ਪਾਲਕਾਂ ਤੋਂ ਇਲਾਵਾ ਸਾਡੇ ਜਿਹੜੇ ਡਾਕਟਰਸ ਨੇ, ਮੇਰੇ ਵੱਲੋਂ ਵੀ, ਸਾਰਿਆਂ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਵੀ ਜਿਹੜੇ ਬੱਚੇ ਗਿਆਰ੍ਹਵੀਂ ਚ ਪੜ੍ਹਦੇ, ਦਸਵੀਂ ਚ ਪੜ੍ਹਦੇ ਆ ਜਾਂ ਬਾਰ੍ਹਵੀਂ ਜਿਹੜੇ ਵੀ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵੀ ਆਪਾਂ ਉਹਦੇ ਫਿਊਚਰ ਬਾਰੇ, ਭਵਿੱਖ ਬਾਰੇ ਵੀ ਦੱਸ ਰਹੇ ਹਾਂ ਕਿ ਤੁਸੀਂ ਦਸਵੀਂ ਤੋਂ ਬਾਅਦ ਬੱਚੇ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਹੜੇ ਪ੍ਰੋਫੈਸ਼ਨ ਵਿੱਚ ਜਾਣਾ, ਉਹ ਵੀ ਅਸੀਂ ਦੱਸ ਰਹੇ ਹਾਂ।
ਤੇ ਬੇਜੁਬਾਨਾਂ ਦੀ ਸੇਵਾ ਕੀਤੀ ਹੈ, ਇਹਨਾਂ ਸੇਵਾ ਦਾ ਸਦਕਾ ਹੀ ਤੁਹਾਨੂੰ ਅੱਜ ਤਰੱਕੀਆਂ ਬਖਸ਼ੀਆਂ ਗਈਆਂ ਹੈ ਸਰਕਾਰ ਵੱਲੋਂ।
ਮੈਂ ਹਾਂਜੀ ਬਿਲਕੁਲ ਜੀ, ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਉਹਨਾਂ ਦਾ, ਸਾਡੇ ਜਿਹੜੇ ਪ੍ਰਮੁੱਖ ਸਕੱਤਰ ਸ੍ਰੀ ਰਾਹੁਲ ਭੰਡਾਰੀ ਜੀ ਆਈਏਐਸ, ਸਾਡੇ ਡਾਇਰੈਕਟਰ ਸਾਹਿਬ ਡਾਕਟਰ ਪਰਮਵੀਰ ਸਿੰਘ ਬਾਲੀਆ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਕਾਬਲ ਸਮਝਦੇ ਹੋਏ ਮੇਰੇ ਵਿੱਚ ਪਤਾ ਨਹੀਂ ਇਹਨਾਂ ਨੇ ਕੀ ਦੇਖਿਆ ਕਿ ਇਹਨਾਂ ਨੇ ਮੈਨੂੰ ਜ਼ਿਲ੍ਹਾ ਪਠਾਨਕੋਟ ਦਾ ਜਿਹੜਾ ਵਾਧੂ ਚਾਰਜ ਆ ਡਿਪਟੀ ਡਾਇਰੈਕਟਰ ਦਾ, ਉਹ ਵੀ ਦਿੱਤਾ। ਉਹ ਵੀ ਮੈਨੂੰ ਢਾਈ ਮਹੀਨੇ ਹੋ ਗਏ ਆ, ਆਪਾਂ ਬੜੀ ਵਧੀਆ ਜਿਹੜਾ ਸੇਵਾਵਾਂ ਨਿਭਾ ਰਹੇ ਹਾਂ। ਪਠਾਨਕੋਟ ਜ਼ਿਲ੍ਹਾ ਜਿਹੜਾ ਕਾਫੀ ਜ਼ਿਲ੍ਹਿਆਂ ਨਾਲੋਂ ਜਿਹੜਾ ਨਾ ਉਹ ਪਹਿਲੇ ਨੰਬਰ ਤੇ, ਜਿਹੜਾ ਦੂਸਰੇ ਨੰਬਰ ਤੇ, ਤੀਸਰੇ ਨੰਬਰ ਤੇ, ਪਹਿਲੇ, ਦੂਸਰੇ, ਤੀਸਰੇ ਨੰਬਰ ਤੇ ਹੀ ਰਹਿ ਰਿਹਾ, ਕਿਉਂਕਿ ਸਾਰਿਆਂ ਦਾ ਜਿਹੜਾ ਟੀਮ ਵਰਕ ਸਾਡਾ ਬਹੁਤ ਵਧੀਆ ਪਠਾਨਕੋਟ ਜ਼ਿਲ੍ਹੇ ਦਾ।
ਇਹ ਸਨ ਡਿਪਟੀ ਡਾਇਰੈਕਟਰ ਡਾਕਟਰ ਵਿਜੇ ਕੁਮਾਰ ਜੀ, ਜਿਹੜੇ ਪਸ਼ੂ ਪਾਲਣ ਵਿਭਾਗ 'ਚ ਬਤੌਰ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਲੰਬੇ ਸਮੇਂ ਤੋਂ ਬੇਜੁਬਾਨਾਂ ਦੀ ਸੇਵਾ ਕਰਦੇ ਉਹਨਾਂ ਨੂੰ ਅੱਜ ਤਰੱਕੀਆਂ ਬਖਸ਼ੀਆਂ ਗਈਆਂ ਹਨ। ਇਸ ਤਰ੍ਹਾਂ ਦੇ ਤੁਹਾਨੂੰ ਹੋਰ ਵੀ ਇਵੈਂਟ ਦਿਖਾਉਂਦੇ ਰਵਾਂ।